ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Rajsandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਜਿਸ ਮੇਰੇ ਵੀਰ ਭਰਾ ਨੇ ਪਸ਼ੂ ਵੇਚਣ ਸੰਬੰਧੀ ਕੋਈ ਵੀਡੀਓ ਬਣਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਦੋਸਤੋ, ਜਿਹੜੇ ਮੇਰੇ ਕੰਟੈਕਟ ਨੰਬਰ ਨੇ 9815142150 ਹਨ। ਸੋ ਦੋਸਤੋ, ਅੱਜ ਦੀ ਜਿਹੜੀ ਆਪਣੀ ਵੀਡੀਓ ਆ, ਇੱਕ ਤੁਹਾਨੂੰ ਮੱਝ ਦਿਖਾਵਾਂਗੇ, ਪ੍ਰੋਪਰ ਜਿਹੜੀ ਉਸ ਦੀ ਜਾਣਕਾਰੀ ਹੈਗੀ ਆ ਵੀਰ ਹੋਣਾ ਦੇ ਨਾਲ ਗੱਲਬਾਤ ਕਰਕੇ ਉਹਨਾਂ ਪਾਸੋਂ ਹੀ ਆਪਾਂ ਲਵਾਂਗੇ। ਏਰੀਆ ਵੀ ਪੁੱਛ ਲੈਂਦੇ ਹਾਂ ਵੀਰ ਹੋਣਾ ਤੋਂ, ਕੰਟੈਕਟ ਨੰਬਰਾਂ ਸਮੇਤ ਪੂਰੀ ਜਾਣਕਾਰੀ ਆਪਾਂ ਵੀਰ ਹੋਣਾ ਦੇ ਕੋਲ ਲੈ ਲੈਂਦੇ ਹਾਂ। ਚੱਲਦੇ ਹਾਂ ਵੀਰ ਹੋਣਾ ਦੇ ਕੋਲ। ਸਭ ਤੋਂ ਪਹਿਲਾਂ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸੋ ਵੀਰ ਜੀ, ਇੱਕ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਸਤਨਾਮ ਸਿੰਘ ਜੀ।
ਠੀਕ ਆ ਸਤਨਾਮ ਵੀਰੇ, ਪਿੰਡ ਕਿਹੜਾ ਪੈ ਗਿਆ ਆਪਣਾ?
ਬੰਡਾਲਾ ਪਿੰਡ ਜੀ, ਜ਼ਿਲ੍ਹਾ ਅੰਮ੍ਰਿਤਸਰ।
ਤੇ ਠੀਕ ਆ।
ਹਾਂ, ਤੇ ਅੰਮ੍ਰਿਤਸਰੋਂ 15 ਕਿਲੋਮੀਟਰ ਮੇਨ ਹਾਈਵੇ ਰੋਡ 'ਤੇ।
ਠੀਕ, ਇਹ ਪਿੰਡ ਹੈਗਾ ਜੀ ਅੰਮ੍ਰਿਤਸਰ ਇੱਥੋਂ 15 ਕਿਲੋਮੀਟਰ ਰਹਿ ਗਿਆ।
ਹਾਂਜੀ ਹਾਂਜੀ, 15 ਕਿਲੋਮੀਟਰ।
ਤੇ ਤਰਨਤਾਰਨ ਦੀ ਵੀਰੇ ਕਿੰਨੀ ਕੁ ਦੂਰੀ ਆ?
ਤਰਨਤਾਰਨ ਦੀ 8 ਕਿਲੋਮੀਟਰ ਦੂਰੀ।
ਮੇਨ ਬਾਈਪਾਸ ਤਰਨਤਾਰਨ ਤੋਂ ਅੰਮ੍ਰਿਤਸਰ ਮੇਨ ਬਾਈਪਾਸ ਆ, ਵੱਡਾ ਬਾਈਪਾਸ।
ਹਾਂਜੀ ਹਾਂਜੀ, ਮੇਨ ਬਾਈਪਾਸ ਤੋਂ ਬਾਬਾ ਜੱਸ ਹਵੇਲੀਆਂ ਵਾ ਇੱਧਰਲੇ ਬੰਨੇ, ਆਪਣੇ ਨਾਲ ਹੀ ਬਾਈਪਾਸ 'ਤੇ ਡੇਰੇ।
ਹਾਂ ਹਾਂਜੀ ਹਾਂਜੀ, ਠੀਕ ਆ ਜੀ, ਠੀਕ ਆ।
ਹਾਂਜੀ
ਤੇ ਬਾਕੀ ਵੀਰੇ ਨਾਲ ਲੱਗਦਾ ਜਿਹੜਾ ਪਿੰਡ ਉਹ ਬੰਡਾਲਾ ਹੈ ਨਾ? ਮੇਨ ਬੰਡਾਲਾ ਹੀ ਆਪਣਾ।
ਹਾਂਜੀ, ਬੰਡਾਲਾ ਬੰਡਾਲਾ, ਹਾਂਜੀ।
ਠੀਕ ਆ। ਤੇ ਵੀਰੇ ਕੰਮ ਆਪਣਾ ਵਪਾਰ ਦਾ ਜਾਂ ਘਰ ਦਾ ਪਸ਼ੂ ਰੱਖਿਆ ਹੋਇਆ ਆਪਣੇ ਸਾਰੇ?
ਨਹੀਂ ਜੀ, ਵਪਾਰ ਦਾ ਨਹੀਂ ਆ, ਘਰ।
ਮੈਂ ਕਿ ਡੇਅਰੀ ਦੇ ਜਿੰਨੇ ਵੀ ਪਸ਼ੂ ਆਪਾਂ ਵਿੱਚ ਵੇਖ ਰਹੇ ਹਾਂ, ਸਾਰੇ ਆਪਣੇ ਡੇਅਰੀ ਵਾਸਤੇ, ਆਪਣੇ ਘਰੇਲੂ ਪਸ਼ੂ ਘਰ ਦੇ ਆ।
ਹਾਂਜੀ ਹਾਂਜੀ, ਡੇਅਰੀ ਵਾਲੇ ਹੀ ਹੈ। ਹਾਂਜੀ ਹਾਂਜੀ, ਉਹਦੀ ਮੈਂ ਜੋਬ 'ਤੇ ਲੱਗ ਗਿਆ ਤਾਂ ਕਰਕੇ ਮੱਝ ਵੇਚਣੀ ਆ, ਉੱਦਾਂ ਕੋਈ ਉਹ ਨਹੀਂ ਹੈ।
ਠੀਕ ਆ, ਠੀਕ ਆ। ਚਲੋ ਕੋਈ ਕਾਰਨ ਹੁੰਦਾ, ਰੀਜਨ ਹੁੰਦਾ ਵੀ ਹੈ ਨਾ।
ਨਾ ਨਾ ਜੀ, ਉਹ
ਤੇ ਇਹ ਵੀਰੇ ਜਿਹੜੀ ਆਪਣੇ ਕੋਲ ਮੱਝ ਸੇਲ ਵਾਸਤੇ ਮੌਜੂਦ ਆ, ਤੇ ਇਹ ਕਿੰਨਵਾਂ ਸੂਆ ਅੱਗੇ ਸੂਣ ਜਾ ਰਹੀ ਹੈ?
ਇਹ ਚੌਥੇ ਸੂਏ ਸੂਣੀ ਹੈ ਭਾਜੀ।
ਚੌਥਾ ਸੂਆ।
ਹਾਂਜੀ।
ਠੀਕ ਆ। ਚੌਥੇ ਸੂਏ ਦੀ ਦੋਸਤੋ ਜਿਹੜੀ ਇਹ ਮੱਝ ਸੂਣ ਜਾ ਰਹੀ ਹੈ ਵੀਰ ਹੋਣਾ ਦੇ ਕੋਲ, ਸਤਨਾਮ ਸਿੰਘ ਵੀਰ ਹੋਣਾ ਦਾ ਨਾਮ ਆ। ਤੇ ਜਿਹੜੇ ਇੱਕ ਵੀਰੇ ਕੰਟੈਕਟ ਨੰਬਰ ਨੇ ਉਹ ਬੋਲ ਕੇ ਆਪਣੇ ਵੀਰਾਂ ਨੂੰ ਜ਼ਰੂਰ ਇੱਕ ਵਾਰੀ ਦੱਸੀਏ ਪਹਿਲਾਂ।
98554 84693।
ਹਾਂਜੀ, ਠੀਕ ਹੈ ਜੀ,
ਹਾਂਜੀ, ਇੱਕ ਕੰਟੈਕਟ ਨੰਬਰ ਹੋ ਰਿਹਾ ਜੀ 62390 22770।
ਉਹ ਵੀ ਬੋਲ ਦਈਏ ਜੀ। ਹਾਂਜੀ, ਠੀਕ ਆ।
ਹਾਂਜੀ
ਸੋ ਦੋਸਤੋ, ਇਹ ਦੋ ਨੰਬਰ ਵੀਰ ਹੋਣਾ ਦੇ ਕੋਲ ਚੱਲਦੇ ਆ। ਵੀਰ ਹੁਣੀ ਜੌਬ ਦਾ ਕੰਮ ਆ ਦੋਸਤੋ, ਜੌਬ ਤੇ ਲੱਗੇ ਨੇ, ਜੌਬ ਕਰਦੇ ਨੇ। ਸੋ ਜਿਹੜੇ ਮੇਰੇ ਵੀਰ ਨੂੰ ਪਸੰਦ ਆਵੇ ਇਹ ਮੱਝ, ਜ਼ਰੂਰ ਖਰੀਦ ਸਕਦੇ ਹੋ। ਤੇ ਵੀਰੇ ਜਿੱਦਾਂ ਤੁਸੀਂ ਦੱਸਿਆ ਵੀ ਚੌਥਾ ਸੂਆ ਸੂਣ ਜਾ ਰਹੀ ਆ, ਤੇ ਦਿਨ ਤਕਰੀਬਨ ਹਜੇ ਕਿੰਨੇ ਕੁ ਲੈ ਜੇਗੀ ਹੋਰ?
ਹਾਂਜੀ ਹਾਂਜੀ ਹਾਂਜੀ। ਦਿਨ ਇਹਦੇ ਵੀ 15 ਤਰੀਕ ਨੂੰ ਦਿਨ ਪੂਰੇ ਹੋ ਜਾਂਦੇ ਆ, ਤੇ ਇੱਕ ਦੋ ਦਿਨ 15 ਤਰੀਕ ਨੂੰ ਹੋ ਜਾਂਦੇ ਪੂਰੇ, ਤੇ ਇੱਕ ਦੋ ਦਿਨ ਉੱਤੇ ਲੈ ਜੂਗੀ।
ਠੀਕ ਆ ਜੀ, ਠੀਕ ਆ, ਇਸੇ ਮੰਥ 15 ਅਕਤੂਬਰ ਨੂੰ ਹੈ ਨਾ ਜੀ?
ਹਾਂਜੀ ਹਾਂਜੀ, 15 ਅਕਤੂਬਰ।
ਠੀਕ ਆ। ਤੇ ਵੀਰੇ ਪਿਛਲੇ ਸੂਬੇ ਦੀ ਗੱਲ ਕਰੀਏ, ਕਿੰਨਾ ਕੁ ਦੁੱਧ ਦੀ ਚਵਾਈ ਇਸ ਨੇ ਕਰਵਾਈ ਹੈ ਜੀ?
ਪਿਛਲੇ ਸੂਏ ਅਸੀਂ ਭਾਜੀ 12 ਲੀਟਰ ਇਹਦੇ ਥੱਲੇ ਦੁੱਧ ਚੋਂਦੇ ਰਹੇ ਹਾਂ ਰਮਾਨ ਨਾਲ, ਨੋਰਮਲ ਸੇਵਾ 'ਤੇ।
ਠੀਕ ਆ, ਠੀਕ ਆ, 12 ਲੀਟਰ ਦੀ ਚਵਾਈ ਕਰਵਾਈ ਆ।
ਹਾਂ
ਠੀਕ ਆ। ਤੇ ਵੀਰੇ ਜਿਹੜਾ ਹਵਾਨਾ ਵਹੂਨਾ ਬਿਲਕੁਲ ਪ੍ਰੋਪਰ ਪੂਰਾ ਤਿਆਰ ਕਰ ਲੇਗੀ?
ਹਾਂਜੀ, ਬਿਲਕੁਲ ਜੀ, ਐਂ ਗਰੰਟੀ ਵਾਲਾ ਕੰਮ ਆ, ਬਿਲਕੁਲ ਪੋਲੀ ਮੱਝ ਆ, ਬੱਚਾ ਨਾਲ ਇਹੋ ਚੋਂਦਾ ਰਿਹਾ ਕਿ ਕਿਸੇ ਵੇਲੇ ਚੋ ਲੈਂਦਾ, ਕੋਈ ਪ੍ਰੋਬਲਮ।
ਠੀਕ ਆ, ਠੀਕ ਆ।
ਹਾਂਜੀ
ਸੋ ਦੋਸਤੋ, ਬਾਕੀ ਤੁਸੀਂ ਜ਼ਰੂਰ ਝਾਤ ਮਾਰ ਸਕਦੇ ਹੋ, ਇੱਕ ਵਾਰੀ ਥਣਾਂ ਤੇ ਮਾਰ ਲਓ ਝਾਤ ਖੜੀ ਖਲੋਤੀ ਦੀ। ਬਾਕੀ ਇੱਕ ਵਾਰੀ ਆਪਾਂ ਵੀਰ ਉਹਨਾਂ ਨੂੰ ਜਦੋਂ ਕਿਹਾ ਤੋਰ ਕੇ ਵੀ ਤੁਹਾਨੂੰ ਜ਼ਰੂਰ ਦਿਖਾ ਦਾਂਗੇ।
ਬਿਲਕੁਲ ਦੋਸਤੋ ਜਿਹੜਾ ਪੱਧਰ ਲੇਵਾ ਹੈਗਾ ਤੇ ਥਣ ਵੀ ਦੋਸਤੋ ਜਿਹੜੇ ਮੁੱਠੀ ਵਾਲੇ ਲੱਗੇ ਨੇ, ਬਿਲਕੁਲ ਵਿੱਥ ਵੀ ਚੰਗੀ ਆ।
ਬਿਲਕੁਲ ਸੀਲ ਠੰਡੀ ਮੱਝ ਆ, ਕੋਈ ਉਹ ਨਹੀਂ ਹੈਗਾ ਵੀ।
ਠੀਕ ਆ।
ਹਾਂਜੀ, ਚਵਾਈ ਚੁਈ ਬਿਲਕੁਲ ਓਕੇ ਆ ਭਾਈ।
ਤੇ ਬਾਕੀ ਚੁਆਈ ਕੋਈ ਵੀ ਆਪਣੀ ਕੋਈ ਭੈਣ ਚਾਹੇ ਵੀਰ ਕੋਈ ਵੀ।
ਨਾ ਨਾ, ਕਿਸੇ ਭੂਤ ਛੱਟਾ ਮਾਸਾ ਨਹੀਂ, ਬਿਲਕੁਲ ਚਵਾਈ ਓਕੇ ਆ ਜੀ, ਪੋਲੀ ਮੱਝ।
ਹਾਂਜੀ, ਠੀਕ ਆ, ਠੀਕ ਆ, ਠੀਕ ਆ।
ਹਾਂ, ਜਨਾਨੀਆਂ ਚੋਂਦੀਆਂ ਸਾਡੀਆਂ ਤੇ।
ਤੇ ਬਾਕੀ ਵੀਰੇ ਵੀ ਕਿੰਨਾ ਕੁ ਲੰਮਾ ਸਮਾਂ, ਇੱਕ ਹੁੰਦਾ ਨਾ ਪਸ਼ੂ ਦੁੱਧ ਦੇ ਦਿੰਦੇ, ਉਹਨਾਂ ਵਿੱਚ ਵੀ ਲੰਮਾ ਸਮਾਂ ਜਿਹੜਾ ਦੁੱਧ ਦੇ ਦਿੰਦੀ ਹੈ।
ਹਾਂ, ਲੰਮਾ ਸਮਾਂ ਬਥੇਰਾ ਦੁੱਧ ਦਿੰਦੀ ਹੈ ਭਾਈ।
ਤੇ ਅੱਗੇ ਜਿਹੜੀ ਗੱਭਣ ਕਰਵਾਈ ਹੈ, ਕਿਸੇ AI ਕਰਵਾਈ, ਇੱਕ ਨਾਰਮਲ ਇੱਕ AI ਕਰਵਾਈ ਹੈ ਜਾਂ ਕਿਸੇ ਵਧੀਆ ਕਰਵਾਇਆ ਹੋਇਆ?
ਨਹੀਂ, ਇਹਨੂੰ ਵਧੀਆ ਟੀਕਾ ਭਰਾਇਆ ਜੀ।
ਠੀਕ ਆ। ਸੋ ਦੋਸਤੋ ਇੱਕ ਵਾਰੀ ਨਾ ਤੁਸੀਂ ਬੈਕ ਸਾਈਡ ਤੋਂ ਵੀ ਜ਼ਰੂਰ ਵੇਖ ਲਓ। ਹਜੇ ਜਿਹੜਾ ਸਮਾਂ ਵੀਰ ਹੁਣਾਂ ਦੱਸਿਆ ਵੀ ਟਾਈਮ ਤਕਰੀਬਨ ਵੀਰੇ ਕਿੰਨੇ ਕੁ ਦਿਨ ਦੱਸ ਦਿੱਤਾ?
ਅੱਜ 8 ਤਰੀਕ ਆ ਤੇ ਹਾਂਜੀ, 15 ਤਰੀਕ ਨੂੰ ਦਿਨ ਪੂਰੇ ਹੋ ਜਾਣੇ।
15 ਨੂੰ, 15 ਅਕਤੂਬਰ ਨੂੰ ਤਕਰੀਬਨ। ਅੱਜ ਜੇ 9 ਤਰੀਕ ਆ ਤੇ ਹਫਤਾ ਇੱਕ ਵਾਰੀ ਮੰਨ ਕੇ ਆਪਾਂ ਚੱਲੀਏ, ਹਫਤਾ ਮੰਨ ਕੇ ਚੱਲੀਏ ਸੂਣ ਦੇ ਵਿੱਚ।
ਹਾਂਜੀ, ਹਫ਼ਤਾ।
ਤੇ ਇਹਨੂੰ ਵੀਰੇ ਇੱਕ ਵਾਰੀ ਖੋਲ ਕੇ ਨਾ ਤੋਰ ਲਈਏ ਇੱਧਰ ਮਾੜਾ ਜਿਹਾ। ਬਾਕੀ ਦੋਸਤੋ ਮੱਝ ਦੀ ਜਿਹੜੀ ਬਣਾਵਟ ਆ ਉਹ ਤੁਸੀਂ ਜ਼ਰੂਰ ਵੇਖ ਸਕਦੇ ਹੋ।
ਇਹ ਤਾਂ ਮੱਝ ਘਰ ਰੱਖਣ ਵਾਲੀ ਹੈ ਜੀ, ਉਹ ਨਹੀਂ ਹੈਗਾ ਵੀ ਕੋਈ।
ਬਿਲਕੁਲ ਹਾਂਜੀ, ਦੁੱਧ ਵੱਲੋਂ ਦੋਸਤੋ ਖੁੱਲੇ ਦੁੱਧ ਵਾਲੀ ਆ। ਦੁੱਧ ਵਾਸਤੇ ਜਿਹੜੇ ਮੇਰੇ ਵੀਰ ਨੇ ਇਹ ਮੱਝ ਖਰੀਦਣੀ ਆ, ਜ਼ਰੂਰ ਖਰੀਦ ਸਕਦੇ ਹੋ। ਮਿੱਠੀ ਆ ਦੋਸਤੋ, ਸੀਲ ਸਲਾਗਾ ਪੂਰੀ ਆ। ਵੀਰ ਹੁਣੀ ਚੁਆਈ ਇਸ ਦੀ ਆ, ਤਿੰਨ ਸੂਵੇ ਇਹਨਾਂ ਨੇ ਕੋਲ ਕੀਤੀ ਆ, ਚੌਥਾ ਸੂਆ ਇਸ ਵਾਰ ਜਿਹੜਾ ਸੂਣ ਜਾ ਰਹੀ ਹੈ।
ਜਨਾਨੀਆਂ ਚੋਂਦੀਆਂ ਸਾਡੀਆਂ, ਕੋਈ ਉਹ ਨਹੀਂ।
ਠੀਕ ਆ, ਠੀਕ ਠੀਕ ਆ, ਮੋੜ ਦਈਏ ਜੀ। ਬਾਕੀ ਦੋਸਤੋ ਜਿਹੜੀ ਕੱਦ ਕਾਠੀ ਆ ਤੁਸੀਂ ਉਹ ਵੀ ਜ਼ਰੂਰ ਵੇਖ ਸਕਦੇ ਹੋ। ਦੂਰੋਂ ਨੇੜਿਓਂ ਚੱਲ ਕੇ ਆਉਣਾ ਤੁਸੀਂ, ਬਿਲਕੁਲ ਪ੍ਰੋਪਰ ਤੌਰ 'ਤੇ ਵੇਖ ਸਕਦੇ ਹੋ। ਮੀਡੀਅਮ ਜਿਹੜੀ ਕੱਦ ਹਾਈਟ ਹੈਗੀ ਆ। ਬਾਕੀ ਤਸੱਲੀ ਆ, ਮੌਕੇ 'ਤੇ ਪਹੁੰਚ ਕੇ ਆਪਣੀ ਘਰੇ ਜ਼ਰੂਰ ਕਰ ਲਿਓ। ਅਤੇ ਫੋਨ 'ਤੇ ਮੇਰਾ ਵੀਰ ਬਹੁਤੇ ਜਿਹੜੇ ਵੀਰ ਰੇਟ ਲਾਉਂਦੇ ਆ, ਚਾਹੇ ਫੋਨ 'ਤੇ ਦੋਸਤੋ ਮੰਗਾਉਣ ਦੀ ਕੋਸ਼ਿਸ਼ ਨਾ ਕਰਿਓ, ਮੌਕੇ 'ਤੇ ਪਹੁੰਚ ਕੇ ਆਪਣੀ ਜਿਹੜੀ ਤਸੱਲੀ ਆ, ਆਪਣੀ ਪਰਖ ਆ ਜਿਹੜੀ ਮੌਕੇ 'ਤੇ ਪਹੁੰਚ ਕੇ ਜ਼ਰੂਰ ਕਰ ਸਕਦੇ ਹੋ ਵੀਰ ਉਹਨਾਂ ਦੇ ਘਰ। ਅਤੇ ਇਹਦਾ ਵੀਰੇ ਕੀ ਡਿਮਾਂਡ ਕਰਦੇ ਆ, ਕੀ ਮੁੱਲ ਕੀ ਰੱਖੇ ਹੋਏ ਨੇ?
ਡਿਮਾਂਡ ਵੀ ਜੀ 70,000 ਰੁਪਈਆ ਮੰਗਦੇ ਆ। ਹਾਂਜੀ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ।
70,000 ਕਰਦੇ ਹਨਾ ਮੁੱਲ? ਠੀਕ ਆ, ਠੀਕ ਆ। 70,000 ਦੋਸਤੋ ਜਿਹੜੀ ਡਿਮਾਂਡ ਆ, 70,000 ਮੁੱਲ ਕੀਤਾ ਵੀਰ ਹੋਣਾ ਨੇ। ਤੇ ਜਿਹੜਾ ਮਾਨਤਾਨ ਆ ਦੋਸਤੋ, ਹਰ ਵਾਰ ਦੀ ਤਰ੍ਹਾਂ ਹਰ ਇੱਕ ਵੀਰ ਭਰਾ ਜਦੋਂ ਘਰੇ ਤੁਸੀਂ ਚੱਲ ਕੇ ਜਾਂਦੇ ਹੋ ਖਰੀਦਣ ਵਾਸਤੇ ਕੋਈ ਵੀ ਪਸ਼ੂ, ਤੇ ਮਾਨਤਾਨ ਦੋਸਤੋ ਹੁੰਦਾ ਹੈ। ਕਦੀ ਵੀ ਜਿਹੜਾ ਡਿਮਾਂਡ ਵਾਲਾ ਮੁੱਲ ਦੋਸਤੋ ਉਹ ਫਿਕਸ ਨਹੀਂ ਹੁੰਦਾ ਹੈਗਾ। ਉਹਦੇ ਵਿੱਚ ਦੋਸਤੋ ਜਿਹੜਾ ਪੜਤੇ ਵਿੱਚ ਹੁੰਦਾ, ਤੁਸੀਂ ਵੀ ਪੜਤੇ ਵਾਲਾ ਪਸ਼ੂ ਕੋਈ ਵੀ ਲੈਣਾ, ਆਪਦੇ ਹਿਸਾਬ ਨਾਲ ਤੁਸੀਂ ਘਰੇ ਪਹੁੰਚ ਕੇ ਰੇਟ ਵੀ ਲਗਾ ਸਕਦੇ ਹੋ। ਵੀਰ ਉਹਨਾਂ ਨੂੰ ਪੁੱਗੇਗਾ, ਪੜਤੇ 'ਚ ਹੋਵੇਗਾ ਤੇ ਜਿਹੜਾ ਤੁਹਾਡੇ ਨਾਲ ਜਿਹੜਾ ਸੌਦਾ ਜ਼ਰੂਰ ਕਰ ਲੈਣਗੇ। ਇੱਕ ਵਾਰੀ ਸਤਨਾਮ ਵੀਰ ਜੀ ਜਿਹੜੇ ਕੰਟੈਕਟ ਨੰਬਰ ਨੇ ਉਹ ਵੀ ਬੋਲ ਕੇ ਆਪਾਂ ਨੂੰ ਜ਼ਰੂਰ ਦੱਸ ਦਈਏ ਜੀ।
98554 84693, 62390 22770।
ਹਾਂਜੀ, ਠੀਕ ਹੈ ਜੀ। ਜੀ ਠੀਕ ਹੈ ਵੀਰੇ।
ਹਾਂਜੀ,
ਤੇ ਹੋਰ ਇਸ ਦੀ ਵੀਰ ਜੀ ਕੋਈ ਖਾਸੀਅਤ ਕਿਸੇ ਤਰੀਕੇ ਦੀ ਵੀ ਬਾਕੀ?
ਖਾਸੀਅਤ ਇਹਦੀ ਇਹੋ ਹੀ ਆ ਜੀ ਵੀ ਇਹ ਮੱਝ ਉਹ ਨਹੀਂ ਹੈਗੀ ਵੀ ਭੱਜਣ ਨੱਸਣ ਵਾਲੀ ਨਹੀਂ, ਮੱਝ ਸੀਲ ਆ। ਜਦੋਂ ਭਾਵੇਂ ਬੱਚੇ ਸਾਡੀਆਂ ਜਨਾਨੀਆਂ ਚੋਂਦੀਆਂ ਵਾ, ਦੁੱਧ ਰਮਾਨ ਨਾਲ 12 ਕਿਲੋ ਦੁੱਧ ਦਿੰਦੀ ਹੈ, ਇਹ ਨਹੀਂ ਕੋਈ ਹੈਗਾ।
ਠੀਕ ਆ ਜੀ, ਠੀਕ ਆ।
ਆ ਵੱਡੀ ਮੈਂ ਨਾਲੇ ਨਾ।
ਵੀ ਘਰ ਰੱਖਣ ਵਾਲੀ ਮੱਝ ਆ, ਵੀ ਰਵੇ ਦੀ ਮੱਝ ਆ।
ਠੀਕ ਆ, ਠੀਕ ਆ।
ਹਾਂਜੀ, ਅਸੀਂ ਕਿਹੜਾ ਵੀ ਵਪਾਰ ਕਰਦੇ ਆ ਜੀ।
ਠੀਕ ਆ, ਠੀਕ ਆ, ਠੀਕ ਆ। ਤੇ ਜੰਮੀ ਪਲੀ ਵੀ ਆਪਣੇ ਆਪਦੇ ਘਰ ਦੀ ਹੈ ਨਾ?
ਹਾਂਜੀ, ਇੱਥੇ ਹੀ।
ਠੀਕ ਆ। ਬਾਕੀ ਦੋਸਤੋ, ਜਿਹੜੀ ਬਾਰਡਰ breed ਹੈਗੀ ਅੰਮ੍ਰਿਤਸਰ ਏਰੀਆ ਤੇ ਪਸ਼ੂ ਜਿਹੜੇ ਘਰੇ ਬਹੁਤ ਵਧੀਆ ਕਈ ਚੰਗੇ ਰਵੇ ਦੇ ਵਿੱਚ ਦੋਸਤੋ ਤੁਰੇ ਆਉਂਦੇ ਆ। ਸੋ
ਥਣ ਲੇਵੇ ਦੀ ਤੇ ਅਸੀਂ ਗਰੰਟੀ ਵਾਲਾ ਹਿਸਾਬ ਹੈ ਵੀ ਕੋਈ ਭੂਰ ਛੱਟੇ ਦੀ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਜੀ।
ਠੀਕ ਆ ਜੀ, ਠੀਕ ਆ ਜੀ। ਇੱਕ ਵਾਰੀ ਜਿਹੜਾ ਮੂੰਹ ਮੱਥਾ ਸਿੰਗ ਵਗੈਰਾ ਦੋਸਤੋ ਵੀ ਤੁਸੀਂ ਜ਼ਰੂਰ ਵੇਖ ਲਿਓ।
ਹਾਂ।
ਮੂੰਹ ਮੱਥਾ ਹੈਗਾ ਬਿਲਕੁਲ ਠੰਡੀ ਸੀਲ ਸਲੱਗ ਹੈਗੀ ਆ ਦੋਸਤੋ, ਜਿਹੜੀ ਬਰੀਕ ਚਮੜੀ ਆ ਬਿਲਕੁਲ। ਥੋੜਾ ਜਿਹਾ ਕਈ ਨਾ ਪਸ਼ੂ ਓਪਰਾ ਕਰਦਾ ਓਪਰੇ ਬੰਦੇ ਤੋਂ, ਬਾਕੀ ਜਿਹੜੀ ਬਿਲਕੁਲ ਠੰਡੀ ਸ਼ਾਂਤ ਸੁਭਾਅ ਦੀ ਦੋਸਤੋ ਹੈਗੀ, ਤੁਸੀਂ ਜ਼ਰੂਰ ਵੇਖ ਸਕਦੇ ਹੋ।
ਹਾਂ।
ਸੋ ਦੋਸਤੋ, ਮਿਲਦੇ ਆ ਇੱਕ ਨਵੀਂ।